ਇਸ ਵੇਲੇ ਦੀ ਬਹੁਤ ਹੀ ਦੁਖਦਾਈ ਖਬਰ। ਮਹਾਰਾਸ਼ਟਰ ਦੇ ਬਾਰਾਮਤੀ ਵਿੱਚ ਇੱਕ ਵੱਡਾ ਜਹਾਜ਼ ਹਾਦਸਾ ਵਾਪਰਿਆ ਹੈ।
ਤੂੰ ਤਾਂ ਕਹਿੰਦਾ ਸੀ ਸ਼ਾਮ ਨੂੰ ਆਵੇਂਗਾ ਰਣਵੀਰ। ਆ ਦੇਖ, ਤੇਰੀ ਸ਼ੇਰਵਾਨੀ ਵੀ ਆ ਗਈ ਐਸਾ। ਅਗਲੇ ਹਫਤੇ ਤੇਰਾ ਵਿਆਹ ਸੀ ਪੁੱਤ। ਹੁਣ ਮੈਂ ਸ਼ਗਨ ਕਿਸ ਨੂੰ ਲਾਵਾਂਗੀ? ਲੋਕ ਕਹਿੰਦੇ ਨੇ ਇਸ ਬੰਦ ਡੱਬੇ ਵਿੱਚ ਤੂੰ ਹੈ। ਚੱਲ ਸੁਖਜੀਤ।
ਹਿੰਮਤ ਰੱਖ। ਰਣਵੀਰ ਦੀ ਆਖਰੀ ਰੀਝ ਸੀ ਕਿ ਉਹ Hazur Sahib ਮੱਥਾ ਟੇਕੇ। ਜਿਉਂਦੇ ਜੀ ਨਾ ਆ ਸਕਿਆ, ਪਰ ਅੱਜ ਉਸ ਦੀਆਂ ਅਸਥੀਆਂ ਲੈ ਕੇ ਆਏ ਹਾਂ। ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਅਰਦਾਸ ਕਰੀਏ ਕਿ ਸਾਡੇ ਬੱਚੇ ਦੀ ਰੂਹ ਨੂੰ ਸ਼ਾਂਤੀ ਮਿਲੇ।
ਸਰਦਾਰ ਜੀ,
ਉਹ ਦੇਖੋ, ਉਹ ਸੇਵਾਦਾਰ ਦਾ ਹੱਥ, ਇਹ ਨਿਸ਼ਾਨ।
ਇਹ ਤਾਂ ਮੇਰੇ ਰਣਵੀਰ ਦੇ ਹੱਥ ਤੇ ਸੀ।
ਇਹ ਉਹੋ ਜਿਹਾ ਹੀ ਹੈ।
ਨਹੀਂ, ਇਹ ਉਹੀ ਹੈ।
ਓਏ।
ਉਨੱਤੀ ਜਨਵਰੀ ਦੋ ਹਜ਼ਾਰ ਛੱਬੀ ਦੀ ਸ਼ਾਮ ਨਾਂਦੇੜ ਸਾਹਿਬ ਦੇ ਵਿੱਚ ਸੂਰਜ ਡੁੱਬ ਰਿਹਾ ਹੈ, ਪਰ ਕਰਨੈਲ ਸਿੰਘ ਅਤੇ ਸੁਖਜੀਤ ਕੌਰ ਦੀ ਜ਼ਿੰਦਗੀ ਦੇ ਵਿੱਚ ਹਨੇਰਾ ਕੱਲ੍ਹ ਸਵੇਰੇ ਹੀ ਸ਼ੁਰੂ ਹੋ ਗਿਆ ਸੀ, ਜਦੋਂ ਉਹਨਾਂ ਨੂੰ ਖਬਰ ਮਿਲੀ ਵੀ ਉਹਨਾਂ ਦਾ ਪਾਇਲਟ ਮੁੰਡਾ, ਜੋ ਕਿ ਮਹਾਰਾਸ਼ਟਰ ਦੇ ਡਿਪਟੀ ਸੀਐਮ ਦਾ ਜਹਾਜ਼ ਉਡਾਉਂਦਾ ਸੀ, ਇੱਕਦਮ ਇੱਕ ਜਹਾਜ਼ ਹਾਦਸੇ ਦੇ ਵਿੱਚ ਗੁਜ਼ਰ ਚੁੱਕਿਆ ਹੈ। ਹੁਣ ਗੋਦਾਵਰੀ ਨਦੀ ਦੇ ਕੰਢੇ ਠੰਡੀ ਹਵਾ ਚੱਲ ਰਹੀ ਹੈ, ਪਰ ਇਹਨਾਂ ਬਜ਼ੁਰਗ ਮਾਪਿਆਂ ਦੇ ਦਿਲਾਂ ਦੇ ਵਿੱਚ ਜੋ ਅੱਗ ਬਲ ਰਹੀ ਹੈ ਨਾ, ਉਸ ਨੂੰ ਦੁਨੀਆ ਦਾ ਕੋਈ ਵੀ ਪਾਣੀ ਠੰਡਾ ਨਹੀਂ ਕਰ ਸਕਦਾ। ਉਹਨਾਂ ਦੇ ਹੱਥਾਂ ਦੇ ਵਿੱਚ ਇੱਕ ਕਲਸ਼ ਹੈ, ਜਿਸ ਦੇ ਵਿੱਚ ਉਹਨਾਂ ਦੇ ਜਵਾਨ ਪੁੱਤਰ ਕੈਪਟਨ ਰਣਵੀਰ ਸਿੰਘ ਦੀਆਂ ਅਸਥੀਆਂ ਹਨ। ਉਹੀ ਰਣਵੀਰ ਜਿਸ ਨੇ ਅਗਲੇ ਹਫ਼ਤੇ ਘੋੜੀ ਚੜ੍ਹਨਾ ਸੀ, ਅੱਜ ਉਸ ਦੀ ਰਾਖ ਉਹਨਾਂ ਦੇ ਹੱਥਾਂ ਦੇ ਵਿੱਚ ਹੈ। ਗੁਰਦੁਆਰਾ ਸਾਹਿਬ ਦੇ ਅੰਦਰ ਜਦੋਂ ਰਾਗੀ ਸਿੰਘਾਂ ਨੇ ਵੈਰਾਗਮਈ ਕੀਰਤਨ ਸ਼ੁਰੂ ਕੀਤਾ ਤਾਂ ਸੁਖਜੀਤ ਕੌਰ ਦਾ ਸਬਰ ਦਾ ਬੰਨ੍ਹ ਟੁੱਟ ਗਿਆ। ਉਹ ਦਰਬਾਰ ਸਾਹਿਬ ਦੇ ਇੱਕ ਕੋਨੇ ਦੇ ਵਿੱਚ ਬੈਠ ਕੇ ਅੰਦਰੋਂ ਅੰਦਰੀ ਗੁਰੂ ਸਾਹਿਬ ਦੇ ਨਾਲ ਗੱਲਾਂ ਕਰ ਰਹੀ ਸੀ। ਹੇ ਸੱਚੇ ਪਾਤਸ਼ਾਹ ਦਸ਼ਮੇਸ਼ ਪਿਤਾ, ਤੂੰ ਦਾਤਾ ਹੈ, ਪਰ ਤੂੰ ਮੇਰੇ ਨਾਲ ਇਹ ਇਨਸਾਫ ਨਹੀਂ ਕੀਤਾ। ਮੇਰਾ ਮਾਸੂਮ ਪੁੱਤਰ ਜਿਸ ਨੇ ਕਦੇ ਕਿਸੇ ਦਾ ਬੁਰਾ ਨਹੀਂ ਸੀ ਮੰਗਿਆ, ਉਸ ਨੂੰ ਅੱਗ ਦੇ ਹਵਾਲੇ ਕਿਉਂ ਕੀਤਾ? ਮੈਂ ਤਾਂ ਉਸ ਦਾ ਮੂੰਹ ਵੀ ਦੇਖ ਨਹੀਂ ਸਕੀ। ਮਹਾਰਾਜ, ਮੈਂ ਉਸ ਨੂੰ ਆਖਰੀ ਵਾਰ ਛਾਤੀ ਨਾਲ ਵੀ ਲਗਾ ਨਹੀਂ ਸਕੀ। ਅੰਤਮ ਅਰਦਾਸ ਖਤਮ ਹੋਈ। ਗ੍ਰੰਥੀ ਸਿੰਘ ਨੇ ਸਿਰੋਪਾਉ ਦਿੱਤਾ, ਪਰ ਉਹ ਸਿਰੋਪਾ ਲੈ ਕੇ ਕਰਨੈਲ ਸਿੰਘ ਦੇ ਹੱਥ ਕੰਬ ਰਹੇ ਸਨ। ਬਾਹਰ ਆ ਕੇ ਰਿਸ਼ਤੇਦਾਰਾਂ ਨੇ ਬੜਾ ਜ਼ੋਰ ਪਾਇਆ ਵੀ ਭਾਈ ਸਾਹਿਬ, ਸਵੇਰ ਦੇ ਭੁੱਖੇ ਹੋ, ਸਰੀਰ ਡਿੱਗ ਪਵੇਗਾ, ਗੁਰੂ ਸਾਹਿਬ ਦਾ ਲੰਗਰ ਹੈ, ਥੋੜਾ ਜਿਹਾ ਪ੍ਰਸ਼ਾਦਾ ਛਕ ਲਓ। ਪਹਿਲਾਂ ਤਾਂ ਮਾਂ ਨੇ ਸਾਫ਼ ਨਾ ਕਰ ਦਿੱਤੇ। ਉਸਨੇ ਰੋਂਦਿਆਂ ਕਿਹਾ, ਮੇਰਾ ਪੁੱਤਰ ਭੁੱਖਾ ਪਿਆਸਾ ਤੁਰ ਗਿਆ ਹੈ, ਮੇਰੇ ਸੰਗੋਂ ਬੁਰਕੀ ਕਿਵੇਂ ਲੰਘੇਗੀ? ਪਰ ਫਿਰ ਕਿਸੇ ਸਿਆਣੇ ਨੇ ਕਿਹਾ, ਬੀਬੀ, ਇਹ ਦਸ਼ਮੇਸ਼ ਪਿਤਾ ਜੀ ਦਾ ਲੰਗਰ ਹੈ, ਇੱਥੇ ਮਨਾ ਨਹੀਂ ਕਰੀਦਾ। ਜੇ ਤੂੰ ਪ੍ਰਸ਼ਾਦਾ ਛਕੇਂਗੀ ਨਾ, ਤਾਂ ਹੀ ਰਣਵੀਰ ਦੀ ਆਤਮਾ ਨੂੰ ਸ਼ਾਂਤੀ ਮਿਲੇਗੀ। ਇਹ ਸੁਣ ਕੇ ਮਨ ਤੇ ਪੱਥਰ ਰੱਖ ਕੇ ਦੋਵੇਂ ਜੀ ਲੰਗਰ ਹਾਲ ਦੇ ਵੱਲ ਤੁਰ ਪਏ। ਪਰ ਉਹਨਾਂ ਨੂੰ ਕੀ ਪਤਾ ਸੀ ਕਿ ਜਿਸ ਲੰਗਰ ਹਾਲ ਦੇ ਵਿੱਚ ਉਹ ਆਪਣਾ ਦੁੱਖ ਹਲਕਾ ਕਰਨ ਜਾ ਰਹੇ ਹਨ, ਉੱਥੇ ਕੁਦਰਤ ਨੇ ਉਹਨਾਂ ਲਈ ਇੱਕ ਅਜਿਹਾ ਕਰਿਸ਼ਮਾ ਲੁਕਾ ਕੇ ਰੱਖਿਆ ਹੈ ਜੋ ਮੌਤ ਦੇ ਕਾਨੂੰਨਾਂ ਨੂੰ ਵੀ ਉਲਟਾ ਦੇਵੇਗਾ। ਲੰਗਰ ਹਾਲ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਬੈਠੀ ਹੈ। ਬਰਤਨਾਂ ਦੀ ਖੜਕਣ ਦੀ ਆਵਾਜ਼ ਅਤੇ ਵਾਹਿਗੁਰੂ ਦਾ ਜਾਪ ਚੱਲ ਰਿਹਾ ਹੈ। ਸੁਖਜੀਤ ਕੌਰ ਸਿਰ ਸੁੱਟੀ ਬੈਠੀ ਹੈ। ਉਸ ਦੀਆਂ ਅੱਖਾਂ ਦੇ ਸਾਹਮਣੇ ਵਾਰ-ਵਾਰ ਉਹੀ ਮਨਹੂਸ ਦ੍ਰਿਸ਼ ਆ ਰਿਹਾ ਹੈ। ਉਹ ਬੰਦ ਤਾਬੂਤ, ਉਹ ਸਰਕਾਰੀ ਅਫਸਰਾਂ ਦੀਆਂ ਗੱਲਾਂ ਅਤੇ ਉਹ ਚਿਖਾ ਦੀ ਅੱਗ। ਪਰ ਠੀਕ ਉਸੇ ਵੇਲੇ ਇੱਕ ਸੇਵਾਦਾਰ ਉਹਨਾਂ ਦੀ ਪੰਗਤ ਦੇ ਵਿੱਚ ਆਇਆ। ਉਸਦੇ ਸਰੀਰ ਤੇ ਚਿੱਟਾ ਕੁੜਤਾ ਪਜਾਮਾ ਹੈ, ਸਿਰ ਤੇ ਨੀਲੀ ਦਸਤਾਰ ਹੈ ਅਤੇ ਮੂੰਹ ਤੇ ਉਸਨੇ ਪਰਨਾ ਬੰਨਿਆ ਹੈ। ਸ਼ਾਇਦ ਧੂੜ ਮਿੱਟੀ ਤੋਂ ਬਚਣ ਲਈ ਜਾਂ ਸ਼ਾਇਦ ਆਪਣੀ ਪਛਾਣ ਲੁਕਾਉਣ ਦੇ ਲਈ ਬੜੀ ਤੇਜ਼ੀ ਦੇ ਨਾਲ, ਬੜੀ ਫੁਰਤੀ ਦੇ ਨਾਲ ਜਲ ਵਰਤਾ ਰਿਹਾ ਹੈ। ਜਦੋਂ ਉਹ ਸੁਖਜੀਤ ਕੌਰ ਦੇ ਬਿਲਕੁਲ ਕੋਲ ਆਇਆ ਤਾਂ ਇੱਕ ਅਜੀਬ ਜਿਹੀ ਘਟਨਾ ਵਾਪਰੀ। ਜਿਵੇਂ ਹੀ ਉਸਨੇ ਜੱਗ ਝੁਕਾਇਆ ਨਾ, ਉਸਦਾ ਹੱਥ ਕੰਬਿਆ, ਸ਼ਾਇਦ ਥਕਾਵਟ ਕਰਕੇ ਜਾਂ ਸ਼ਾਇਦ ਗੁਰੂ ਮਹਾਰਾਜ ਦਾ ਕੋਈ ਇਸ਼ਾਰਾ ਸੀ। ਜਲ ਥੋੜਾ ਜਿਹਾ ਸੁਖਜੀਤ ਕੌਰ ਦੇ ਹੱਥ ਤੇ ਡੁੱਲ ਗਿਆ। ਮਾਂ ਨੇ ਝਟਕੇ ਨਾਲ ਸਿਰ ਚੁੱਕਿਆ। ਉਸ ਦੀ ਨਜ਼ਰ ਸਿੱਧੀ ਉਸ ਸੇਵਾਦਾਰ ਦੇ ਸੱਜੇ ਹੱਥ ਦੇ ਗੁੱਟ ਤੇ ਪਈ। ਉੱਥੇ ਗੁੱਟ ਦੇ ਬਿਲਕੁਲ ਉੱਪਰ ਇੱਕ ਜਲਣ ਦਾ ਪੁਰਾਣਾ ਨਿਸ਼ਾਨ ਸੀ, ਇੱਕ ਅਜਿਹਾ ਨਿਸ਼ਾਨ ਜੋ ਨਾ ਤਾਂ ਮਿਟ ਸਕਦਾ ਹੈ ਅਤੇ ਨਾ ਹੀ ਭੁਲਾਇਆ ਜਾ ਸਕਦਾ ਹੈ। ਇਹ ਉਹੀ ਨਿਸ਼ਾਨ ਸੀ ਜੋ ਰਣਵੀਰ ਨੂੰ ਬਚਪਨ ਦੇ ਵਿੱਚ ਦੀਵਾਲੀ ਵਾਲੇ ਦਿਨ ਅਨਾਰ ਚਲਾਉਂਦੇ ਸਮੇਂ ਪਿਆ ਸੀ। ਸੁਖਜੀਤ ਕੌਰ ਨੇ ਸੈਂਕੜੇ ਵਾਰ ਉਸ ਨਿਸ਼ਾਨ ਤੇ ਦਵਾਈ ਲਗਾਈ ਸੀ। ਉਸ ਮਾਂ ਦਾ ਦਿਲ ਇੱਕ ਪਲ ਹੀ ਰੁਕ ਗਿਆ। ਉਸ ਨੂੰ ਲੱਗਿਆ ਕਿ ਸ਼ਾਇਦ ਪੁੱਤਰ ਦੇ ਗਮ ਦੇ ਵਿੱਚ ਉਹ ਪਾਗਲ ਹੋ ਗਈ ਹੈ। ਉਸਨੇ ਅੱਖਾਂ ਮੀਚ ਕੇ ਦੁਬਾਰਾ ਖੋਲ੍ਹੀਆਂ, ਨਿਸ਼ਾਨ ਉੱਥੇ ਹੀ ਸੀ ਅਤੇ ਫਿਰ ਉਸਨੇ ਉਸ ਸੇਵਾਦਾਰ ਦੀਆਂ ਅੱਖਾਂ ਦੇ ਵਿੱਚ ਦੇਖਿਆ। ਉਹ ਡੂੰਘੀਆਂ, ਸ਼ਾਂਤ, ਭੂਰੀਆਂ ਅੱਖਾਂ, ਉਹ ਅੱਖਾਂ ਜੋ ਉਸ ਨੂੰ ਮਾਂ ਕਹਿ ਕੇ ਬੁਲਾਉਂਦੀਆਂ ਸਨ। ਸੁਖਜੀਤ ਕੌਰ ਦੇ ਮੂੰਹੋਂ ਬੇਵਸ ਆਵਾਜ਼ ਨਿਕਲੀ, "ਰਣਵੀਰ।" ਇਹ ਨਾਮ ਸੁਣਦਿਆਂ ਹੀ ਉਸ ਸੇਵਾਦਾਰ ਦੇ ਹੱਥੋਂ ਪਾਣੀ ਦਾ ਜੱਗ ਛੁੱਟਣ ਹੀ ਵਾਲਾ ਸੀ ਕਿ ਉਸਨੇ ਸੰਭਾਲ ਲਿਆ, ਪਰ ਉਸਦੇ ਪੈਰ ਥੜਕ ਗਏ। ਉਹ ਘਬਰਾ ਕੇ ਪਿੱਛੇ ਮੁੜਿਆ, ਜਿਵੇਂ ਕਿ ਉੱਥੋਂ ਬਸ ਭੱਜਣਾ ਚਾਹੁੰਦਾ ਹੋਵੇ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਮਾਂ ਨੇ ਉਸ ਨੂੰ ਪਛਾਣ ਲਿਆ ਸੀ। ਸੁਖਜੀਤ ਕੌਰ ਨੇ ਆਪਣੀ ਥਾਲੀ ਪਰੇ ਸਰਕਾ ਦਿੱਤੀ ਅਤੇ ਪਾਗਲਾਂ ਦੇ ਵਾਂਗ ਉਸ ਸੇਵਾਦਾਰ ਦੇ ਪਿੱਛੇ ਭੱਜੇ। ਲੰਗਰ ਹਾਲ ਦੇ ਵਿੱਚ ਬੈਠੀ ਸੰਗਤ ਹੈਰਾਨ ਹੋ ਕੇ ਦੇਖਣ ਲੱਗੇ। ਕਰਨੈਲ ਸਿੰਘ ਵੀ ਘਬਰਾ ਕੇ ਪਿੱਛੇ ਦੌੜਿਆ। ਉਹਨਾਂ ਨੂੰ ਲੱਗਿਆ ਕਿ ਸੁਖਜੀਤ ਦੀ ਤਬੀਅਤ ਵਿਗੜ ਗਈ ਹੈ। "ਰੁਕ ਜਾ, ਮੈਂ ਕਹਿੰਦੀ ਹਾਂ ਰੁਕ ਜਾ।" ਮਾਂ ਦੀ ਚੀਕ ਲੰਗਰ ਹਾਲ ਦੇ ਵਿੱਚ ਗੂੰਜ ਪਈ। ਉਹ ਮੁੰਡਾ ਜੋ ਭੀੜ ਦੇ ਵਿੱਚੋਂ ਗਾਇਬ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ, ਇੱਕ ਥੰਮ੍ਹ ਦੇ ਕੋਲ ਜਾ ਕੇ ਰੁਕ ਗਿਆ। ਸ਼ਾਇਦ ਉਸ ਨੂੰ ਅਹਿਸਾਸ ਹੋ ਗਿਆ ਸੀ ਕਿ ਹੁਣ ਲੁਕਣ ਦਾ ਕੋਈ ਫਾਇਦਾ ਨਹੀਂ ਹੈ। ਸੁਖਜੀਤ ਕੌਰ ਉਸ ਦੇ ਕੋਲ ਪਹੁੰਚੀ। ਸਾਹੋ ਸਾਹ ਹੋਈ ਪਈ ਸੀ। ਉਸਨੇ ਕੰਬਦੇ ਹੱਥਾਂ ਨਾਲ ਉਸ ਮੁੰਡੇ ਦਾ ਮੋਢਾ ਫੜਿਆ ਅਤੇ ਉਸ ਨੂੰ ਆਪਣੇ ਵੱਲ ਘੁਮਾਇਆ। "ਮੇਰੇ ਵੱਲ ਦੇਖ, ਆਪਣਾ ਮੂੰਹ ਦਿਖਾ ਮੈਨੂੰ, ਤੂੰ ਭਲਾ ਕੌਣ ਹੈ? ਤੇਰੇ ਹੱਥ ਤੇ ਇਹ ਨਿਸ਼ਾਨ ਕਿੱਥੋਂ ਆਇਆ? ਬੋਲਦਾ ਕਿਉਂ ਨਹੀਂ? ਉਸ ਨੌਜਵਾਨ ਨੇ ਸਿਰ ਝੁਕਾਇਆ ਹੋਇਆ ਸੀ, ਉਸ ਦਾ ਪੂਰਾ ਸਰੀਰ ਕੰਬ ਰਿਹਾ ਸੀ। ਹੌਲੀ ਹੌਲੀ, ਬਹੁਤ ਹੌਲੀ ਹੌਲੀ ਉਸਨੇ ਆਪਣਾ ਹੱਥ ਉੱਪਰ ਚੁੱਕਿਆ ਅਤੇ ਆਪਣੇ ਚਿਹਰੇ ਤੋਂ ਉਹ ਪਰਨਾ ਲਾਹ ਦਿੱਤਾ। ਜਿਵੇਂ ਹੀ ਪਰਨਾ ਹਟਿਆ ਨਾ, ਕਰਨੈਲ ਸਿੰਘ ਦੇ ਹੱਥੋਂ ਉਹ ਰੁਮਾਲ ਡਿੱਗ ਪਿਆ ਜਿਸ ਨਾਲ ਉਹ ਆਪਣੇ ਹੰਝੂ ਪੂੰਝ ਰਹੇ ਸਨ। ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਸਾਹਮਣੇ ਕੋਈ ਓਪਰਾ ਨਹੀਂ ਖੜਾ ਸੀ, ਸਾਹਮਣੇ ਤਾਂ ਉਹਨਾਂ ਦਾ ਆਪਣਾ ਖੂਨ, ਉਹਨਾਂ ਦਾ ਇਕਲੌਤਾ ਪੁੱਤਰ ਕੈਪਟਨ ਰਣਵੀਰ ਸਿੰਘ ਖੜਾ ਸੀ। ਉਹੀ ਰਣਵੀਰ ਜਿਸ ਦੀ ਮੌਤ ਦੀ ਖਬਰ ਨੇ ਉਹਨਾਂ ਨੂੰ ਜਿਉਂਦੇ ਜੀ ਮਾਰ ਦਿੱਤਾ ਸੀ। ਉਹੀ ਰਣਵੀਰ ਜਿਸ ਦਾ ਬੰਦ ਤਾਬੂਤ ਉਹਨਾਂ ਨੇ ਕੱਲ੍ਹ ਚਿਖਾ ਤੇ ਰੱਖਿਆ ਸੀ। ਇਹ ਕੋਈ ਸੁਪਨਾ ਨਹੀਂ ਸੀ, ਇਹ ਹਕੀਕਤ ਸੀ। ਰਣਵੀਰ ਉੱਥੇ ਖੜਾ ਸੀ, ਸਿਰ ਝੁਕਾਏ, ਅੱਖਾਂ ਦੇ ਵਿੱਚ ਹੰਝੂ ਲਏ, ਬਿਲਕੁਲ ਸਹੀ ਸਲਾਮਤ। ਸੁਖਜੀਤ ਕੌਰ ਨੇ ਇੱਕ ਜ਼ੋਰਦਾਰ ਚੀਕ ਮਾਰੀ ਅਤੇ ਉਸ ਨੂੰ ਗਲ ਨਾਲ ਲਗਾ ਲਿਆ। ਉਹ ਉਸ ਨੂੰ ਛੂਹ ਰਹੀ ਸੀ, ਉਸ ਦਾ ਮੱਥਾ ਚੁੰਮ ਰਹੀ ਸੀ, ਉਸ ਦੀਆਂ ਬਾਹਾਂ ਘੁੱਟ ਰਹੀ ਸੀ, ਇਹ ਯਕੀਨ ਕਰਨ ਦੇ ਲਈ ਕਿ ਇਹ ਕੋਈ ਰੂਹ ਤਾਂ ਨਹੀਂ। ਰਣਵੀਰ, ਤੂੰ ਜਿਉਂਦਾ ਹੈ, ਮੇਰਾ ਪੁੱਤਰ ਜਿਉਂਦਾ ਹੈ। ਹਾਏ ਰੱਬਾ, ਇਹ ਕੀ ਚਮਤਕਾਰ ਹੈ? ਲੋਕਾਂ ਨੇ ਤਾਂ ਕਿਹਾ ਸੀ ਕਿ ਤੂੰ ਸੜ ਗਿਆ ਹੈ, ਅਸੀਂ ਤਾਂ ਤੇਰਾ ਅੰਤਮ ਸੰਸਕਾਰ ਕਰਕੇ ਆਏ ਹਾਂ ਪੁੱਤਰ, ਫਿਰ ਤੂੰ ਇੱਥੇ ਕਿਵੇਂ? ਰਣਵੀਰ ਫੁੱਟ ਫੁੱਟ ਕੇ ਰੋ ਪਿਆ। ਉਸਨੇ ਗੋਡਿਆਂ ਭਾਰ ਬੈਠ ਕੇ ਆਪਣੇ ਮਾਤਾ ਪਿਤਾ ਦੇ ਪੈਰ ਫੜ ਲਏ। ਮੈਨੂੰ ਮਾਫ ਕਰ ਦਿਓ ਪਾਪਾ, ਮੈਨੂੰ ਮਾਫ ਕਰ ਦਿਓ ਮਾਂ, ਮੈਂ ਤੁਹਾਨੂੰ ਬਹੁਤ ਦੁੱਖ ਦਿੱਤਾ ਹੈ। ਮੈਨੂੰ ਨਹੀਂ ਪਤਾ ਸੀ ਕਿ ਮੇਰੀ ਇੱਕ ਗਲਤੀ ਨਾਲ ਗੱਲ ਇੱਥੋਂ ਤੱਕ ਪਹੁੰਚ ਜਾਵੇਗੀ। ਕਰਨੈਲ ਸਿੰਘ ਨੇ ਉਸ ਨੂੰ ਮੋਢਿਆਂ ਤੋਂ ਫੜ ਕੇ ਖੜਾ ਕੀਤਾ। ਉਹਨਾਂ ਦੀਆਂ ਅੱਖਾਂ ਦੇ ਵਿੱਚ ਗੁੱਸਾ ਅਤੇ ਖੁਸ਼ੀ ਦੋਵੇਂ ਸਨ। ਉਹਨਾਂ ਨੇ ਰਣਵੀਰ ਨੂੰ ਝੰਜੋੜਿਆ। ਗਲਤੀ? ਇਸ ਨੂੰ ਤੂੰ ਗਲਤੀ ਕਹਿਣਾ ਹੈ? ਤੈਨੂੰ ਪਤਾ ਹੈ ਪਿੱਛੇ ਕੀ ਹੋਇਆ ਹੈ? ਪੂਰਾ ਦੇਸ਼ ਸੋਗ ਮਨਾ ਰਿਹਾ ਹੈ। ਤੇਰੀ ਮਾਂ ਨੇ ਕੱਲ੍ਹ ਤੋਂ ਪਾਣੀ ਨਹੀਂ ਪੀਤਾ। ਅਸੀਂ ਤੇਰੀ ਰਾਖ ਚੁੱਕੀ ਫਿਰਦੇ ਹਾਂ। ਜੇ ਤੂੰ ਇੱਥੇ ਹੈ ਤਾਂ ਜਹਾਜ਼ ਦੇ ਵਿੱਚ ਕੌਣ ਸੀ? ਉਹ ਕਿਸ ਦੀ ਲਾਸ਼ ਸੀ ਜਿਸ ਨੂੰ ਅਸੀਂ ਤੇਰਾ ਨਾਮ ਦੇ ਕੇ ਫੂਕ ਆਏ? ਬੋਲ ਰਣਵੀਰ, ਇਹ ਸਭ ਭਲਾ ਕੀ ਹੈ? ਰਣਵੀਰ ਨੇ ਹੰਝੂ ਪੂੰਝੇ ਅਤੇ ਉਹਨਾਂ ਨੂੰ ਲੰਗਰ ਹਾਲ ਦੇ ਇੱਕ ਸ਼ਾਂਤ ਕੋਨੇ ਦੇ ਵਿੱਚ ਲੈ ਗਿਆ। ਉੱਥੇ ਬੈਠ ਕੇ ਉਸਨੇ ਉਸ ਮਨਹੂਸ ਸਵੇਰ ਦਾ ਸੱਚ ਦੱਸਣਾ ਸ਼ੁਰੂ ਕੀਤਾ, ਇੱਕ ਅਜਿਹਾ ਸੱਚ ਜਿਸ ਵਿੱਚ ਮੌਤ ਅਤੇ ਜ਼ਿੰਦਗੀ ਦਾ ਫਾਸਲਾ ਸਿਰਫ ਕੁਝ ਪਲਾਂ ਦਾ ਸੀ। ਰਣਵੀਰ ਨੇ ਭਰੇ ਹੋਏ ਗਲੇ ਨਾਲ ਦੱਸਣਾ ਸ਼ੁਰੂ ਕੀਤਾ, ਪਾਪਾ, ਅਠਾਈ ਜਨਵਰੀ ਦੀ ਸਵੇਰ ਬਿਲਕੁਲ ਆਮ ਸੀ। ਮੈਂ ਆਪਣੀ ਵਰਦੀ ਪਾ ਕੇ ਪੂਰੇ ਜੋਸ਼ ਦੇ ਨਾਲ ਏਅਰਪੋਰਟ ਤੇ ਪਹੁੰਚ ਗਿਆ। ਮੈਂ ਅਤੇ ਮੇਰਾ ਸਾਥੀ ਪਾਇਲਟ ਕਾਕਪਿਟ ਦੇ ਵਿੱਚ ਬੈਠ ਕੇ ਉਡਾਣ ਦੀਆਂ ਤਿਆਰੀਆਂ ਕਰ ਰਹੇ ਸਨ। ਡਿਪਟੀ ਸੀਐਮ ਦੇ ਆਉਣ ਦੇ ਵਿੱਚ ਅਜੇ ਵੀਹ ਮਿੰਟ ਬਾਕੀ ਸਨ। ਸਭ ਕੁਝ ਤੈਅ ਸਮੇਂ ਮੁਤਾਬਕ ਚੱਲ ਰਿਹਾ ਸੀ, ਪਰ ਠੀਕ ਅੱਠ ਵੱਜ ਕੇ ਵੀਹ ਮਿੰਟ ਤੇ ਮੇਰੇ ਨਾਲ ਕੁਝ ਅਜਿਹਾ ਹੋਇਆ ਜੋ ਅੱਜ ਤੱਕ ਕਦੇ ਨਹੀਂ ਸੀ ਹੋਇਆ। ਅਚਾਨਕ ਮੇਰੀ ਛਾਤੀ ਦੇ ਵਿੱਚ ਖੱਬੇ ਪਾਸੇ ਇੱਕ ਬਹੁਤ ਹੀ ਤੇਜ਼ ਦਰਦ ਉੱਠਿਆ, ਅਜਿਹਾ ਦਰਦ ਜਿਵੇਂ ਕਿਸੇ ਨੇ ਮੇਰਾ ਦਿਲ ਜ਼ੋਰ ਦੇ ਨਾਲ ਮੁੱਠੀ ਦੇ ਵਿੱਚ ਘੁੱਟ ਲਿਆ ਹੋਵੇ। ਮੇਰਾ ਸਾਹ ਰੁਕਣ ਲੱਗਾ, ਮੇਰੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। ਮੈਂ ਸੀਟ ਤੋਂ ਹੇਠਾਂ ਡਿੱਗ ਪਿਆ। ਮੇਰੇ ਮੂੰਹੋਂ ਆਵਾਜ਼ ਨਹੀਂ ਨਿਕਲ ਰਹੀ ਸੀ। ਮੇਰੀ ਹਾਲਾਤ ਦੇਖ ਕੇ ਏਅਰਪੋਰਟ ਦਾ ਸਟਾਫ ਘਬਰਾ ਗਿਆ, ਕਿਉਂਕਿ ਇਹ ਵੀਵੀਆਈਪੀ ਫਲਾਈਟ ਸੀ, ਇਸ ਨੂੰ ਰੋਕਿਆ ਨਹੀਂ ਜਾ ਸਕਦਾ ਸੀ। ਉਤੋਂ ਹੀ ਸਟਾਫ ਰੂਮ ਦੇ ਵਿੱਚ ਮੇਰਾ ਜਿਗਰੀ ਯਾਰ ਕੈਪਟਨ ਆਦਿਤਿਆ ਆਪਣੀ ਸ਼ਿਫਟ ਖਤਮ ਕਰਕੇ ਘਰ ਜਾਣ ਲਈ ਤਿਆਰ ਖੜਾ ਸੀ। ਜਦੋਂ ਉਸਨੇ ਦੇਖਿਆ ਕਿ ਮੇਰੀ ਹਾਲਾਤ ਖਰਾਬ ਹੈ ਤਾਂ ਉਹ ਭੱਜ ਕੇ ਮੇਰੇ ਕੋਲ ਆਇਆ। ਉਸਨੇ ਮੇਰਾ ਹੱਥ ਫੜਿਆ ਅਤੇ ਕਿਹਾ, ਰਣਵੀਰ, ਤੂੰ ਫਿਕਰ ਨਾ ਕਰ ਯਾਰ, ਤੂੰ ਹਸਪਤਾਲ ਚਲਾ ਜਾ, ਅੱਜ ਤੇਰੀ ਜਗ੍ਹਾ ਫਲਾਈਟ ਮੈਂ ਲੈ ਕੇ ਜਾਵਾਂਗਾ, ਤੇਰੀ ਡਿਊਟੀ ਮੈਂ ਕਰਾਂਗਾ। ਉਹ ਆਖਰੀ ਸ਼ਬਦ ਸਨ ਜੋ ਮੈਂ ਸੁਣੇ। ਮੈਨੂੰ ਸਟ੍ਰੈਚਰ ਤੇ ਪਾ ਕੇ ਐਂਬੂਲੈਂਸ ਵੱਲ ਲਿਜਾਇਆ ਗਿਆ ਅਤੇ ਆਦਿਤਿਆ ਉਹ ਮੇਰੀ ਸੀਟ ਤੇ ਬੈਠ ਗਿਆ। ਅਸਲ ਦੇ ਵਿੱਚ ਉਸਨੇ ਮੇਰੀ ਡਿਊਟੀ ਨਹੀਂ ਲਈ ਸੀ, ਉਸਨੇ ਤਾਂ ਮੇਰੀ ਮੌਤ ਆਪਣੇ ਸਿਰ ਲੈ ਲਈ ਸੀ। ਕਾਗਜ਼ਾਂ ਦੇ ਵਿੱਚ ਅਤੇ ਸਿਸਟਮ ਦੇ ਵਿੱਚ ਨਾਮ ਬਦਲਣ ਦਾ ਸਮਾਂ ਨਹੀਂ ਮਿਲਿਆ। ਜਹਾਜ਼ ਉੱਡ ਗਿਆ ਅਤੇ ਕੁਝ ਹੀ ਮਿੰਟਾਂ ਬਾਅਦ ਉਹ ਹਾਦਸਾ ਵਾਪਰ ਗਿਆ। ਕਿਉਂਕਿ ਰਿਕਾਰਡ ਦੇ ਵਿੱਚ ਮੇਰਾ ਨਾਮ ਸੀ ਅਤੇ ਬਹੁਤੇ ਲੋਕਾਂ ਨੂੰ ਇਸ ਬਾਰੇ ਪਤਾ ਨਹੀਂ ਸੀ, ਇਸ ਲਈ ਦੁਨੀਆ ਨੇ ਸਮਝ ਲਿਆ ਕਿ ਕੈਪਟਨ ਰਣਵੀਰ ਮਰ ਗਿਆ ਹੈ। ਮਾਂ ਸੁਖਜੀਤ ਕੌਰ ਨੇ ਤੜਫ ਕੇ ਪੁੱਛਿਆ, ਪਰ ਪੁੱਤਰ, ਫਿਰ ਤੂੰ ਸਾਨੂੰ ਫੋਨ ਕਿਉਂ ਨਹੀਂ ਕੀਤਾ? ਜਦੋਂ ਤੈਨੂੰ ਹੋਸ਼ ਆਇਆ ਤੂੰ ਘਰ ਕਿਉਂ ਨਹੀਂ ਆਇਆ? ਰਣਵੀਰ ਨੇ ਸਿਰ ਝੁਕਾ ਲਿਆ। ਮਾਂ, ਇੱਥੇ ਹੀ ਕਿਸਮਤ ਨੇ ਦੂਜੀ ਚਾਲ ਚੱਲੀ। ਹਫੜਾ ਦਫੜੀ ਦੇ ਵਿੱਚ ਮੇਰਾ ਫੋਨ ਕਿਤੇ ਏਅਰਪੋਰਟ ਤੇ ਹੀ ਡਿੱਗ ਪਿਆ। ਮੈਨੂੰ ਇੱਕ ਪ੍ਰਾਈਵੇਟ ਕਲੀਨਿਕ ਦੇ ਵਿੱਚ ਲਿਜਾਇਆ ਗਿਆ। ਡਾਕਟਰਾਂ ਨੇ ਮੈਨੂੰ ਭਾਰੀ ਦਵਾਈਆਂ ਦਿੱਤੀਆਂ, ਜਿਸ ਕਰਕੇ ਮੈਂ ਪੂਰਾ ਦਿਨ ਅਤੇ ਰਾਤ ਬੇਹੋਸ਼ ਰਿਹਾ। ਜਦੋਂ ਅੱਜ ਸਵੇਰੇ ਮੈਨੂੰ ਹੋਸ਼ ਆਇਆ ਤਾਂ ਮੈਂ ਹਸਪਤਾਲ ਦੇ ਕਮਰੇ ਦੇ ਵਿੱਚ ਟੀਵੀ ਤੇ ਆਪਣੀ ਹੀ ਫੋਟੋ ਦੇਖੀ। ਖਬਰਾਂ ਚੱਲ ਰਹੀਆਂ ਸਨ, ਸ਼ਹੀਦ ਪਾਇਲਟ ਰਣਵੀਰ ਸਿੰਘ ਦਾ ਅੰਤਮ ਸੰਸਕਾਰ ਅੱਜ ਹੋਵੇਗਾ। ਮੈਂ ਡਰ ਗਿਆ, ਮੈਂ ਬਹੁਤ ਬੁਰੀ ਤਰ੍ਹਾਂ ਡਰ ਗਿਆ। ਮੇਰਾ ਦੋਸਤ ਮੇਰੀ ਜਗ੍ਹਾ ਮਰ ਗਿਆ ਹੈ ਅਤੇ ਦੁਨੀਆ ਮੈਨੂੰ ਮਰਿਆ ਸਮਝ ਰਹੀ ਹੈ। ਮੇਰੇ ਅੰਦਰ ਇੱਕ ਅਜੀਬ ਜਿਹਾ ਦੋਸ਼ ਭਰ ਗਿਆ। ਮੈਨੂੰ ਲੱਗਿਆ ਵੀ ਮੈਂ ਗੁਨਹਗਾਰ ਹਾਂ। ਮੇਰਾ ਦਿਮਾਗ ਕੰਮ ਨਹੀਂ ਕਰ ਰਿਹਾ ਸੀ। ਮੇਰੇ ਕੋਲ ਫੋਨ ਨਹੀਂ ਸੀ, ਪੈਸੇ ਨਹੀਂ ਸਨ, ਬਸ ਉੱਥੋਂ ਨਿਕਲਣਾ ਚਾਹੁੰਦਾ ਸੀ। ਮੇਰੇ ਮਨ ਦੇ ਵਿੱਚ ਆਇਆ, ਸਭ ਤੋਂ ਪਹਿਲਾਂ ਗੁਰੂ ਦੇ ਘਰ ਜਾਵਾਂ, ਮਾਫੀ ਮੰਗਾਂ, ਸ਼ੁਕਰਾਨਾ ਕਰਾਂ। ਮੈਂ ਇੱਕ ਟਰੱਕ ਵਾਲੇ ਤੋਂ ਲਿਫਟ ਲਈ ਅਤੇ ਸਿੱਧਾ ਇੱਥੇ ਨੇੜੇ Hazur Sahib ਆ ਗਿਆ। ਮੈਂ ਸੋਚਿਆ ਇੱਥੇ ਮੱਥਾ ਟੇਕ ਕੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਫਿਰ ਤੁਹਾਨੂੰ ਸੰਪਰਕ ਕਰਾਂਗਾ। ਮੈਨੂੰ ਨਹੀਂ ਪਤਾ ਸੀ ਕਿ ਤੁਸੀਂ ਮੇਰੀਆਂ ਅਸਥੀਆਂ ਲੈ ਕੇ ਇੱਥੇ ਪਹੁੰਚ ਜਾਓਗੇ। ਕਰਨੈਲ ਸਿੰਘ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਉਹਨਾਂ ਦੇ ਹੱਥਾਂ ਦੇ ਵਿੱਚ ਫੜਿਆ ਉਹ ਕਲਸ਼ ਹੁਣ ਉਹਨਾਂ ਨੂੰ ਬਹੁਤ ਭਾਰਾ ਲੱਗ ਰਿਹਾ ਸੀ। ਇਸ ਦਾ ਮਤਲਬ ਇਹ ਅਸਥੀਆਂ ਤੇਰੀਆਂ ਨਹੀਂ ਹਨ, ਇਹ ਰਾਖ ਇਹ ਉਸ ਬੱਚੇ ਅਦਿੱਤਿਆ ਦੀ ਹੈ ਜਿਸ ਨੇ ਆਪਣੀ ਜ਼ਿੰਦਗੀ ਦੇ ਕੇ ਤੈਨੂੰ ਬਚਾਇਆ। ਰਣਵੀਰ ਸਿੰਘ ਨੇ ਰੋਂਦਿਆਂ ਹੋਇਆਂ ਸਿਰ ਹਿਲਾਇਆ। ਹਾਂ ਪਾਪਾ, ਇਹ ਅਦਿੱਤਿਆ ਹੈ, ਇਹ ਮੇਰਾ ਫਰਿਸ਼ਤਾ ਹੈ। ਇੱਕ ਪਾਸੇ ਆਪਣੇ ਪੁੱਤਰ ਦੇ ਬਚਣ ਦੀ ਬੇਅੰਤ ਖੁਸ਼ੀ ਅਤੇ ਦੂਜੇ ਪਾਸੇ ਉਸ ਅਣਜਾਣ ਪੁੱਤਰ ਦਾ ਗਹਿਰਾ ਦੁੱਖ।
ਜਿਸ ਦਾ ਪਰਿਵਾਰ ਸ਼ਾਇਦ ਅਜੇ ਵੀ ਉਸ ਦੀ ਉਡੀਕ ਕਰ ਰਿਹਾ ਸੀ। ਹੁਣ ਕਰਨੈਲ ਸਿੰਘ ਦੇ ਸਾਹਮਣੇ ਇੱਕ ਬਹੁਤ ਵੱਡਾ ਸਵਾਲ ਸੀ, ਉਹਨਾਂ ਅਸਥੀਆਂ ਦਾ ਕੀ ਕੀਤਾ ਜਾਵੇ ਅਤੇ ਕੀ ਉਸ ਨੂੰ ਵਾਪਸ ਲਿਜਾਇਆ ਜਾਵੇ ਜਾਂ ਫਿਰ ਕੁਝ ਅਜਿਹਾ ਕੀਤਾ ਜਾਵੇ ਜੋ ਉਸ ਦੇ ਸ਼ਹੀਦ ਦੋਸਤ ਨੂੰ ਸੱਚੀ ਸ਼ਰਧਾਂਜਲੀ ਦੇਵੇ। ਉਸ ਪਲ ਲੰਗਰ ਹਾਲ ਦੇ ਉਸ ਕੋਨੇ ਦੇ ਵਿੱਚ ਸਿਰਫ ਖਾਮੋਸ਼ੀ ਸੀ। ਕਰਨੈਲ ਸਿੰਘ ਨੇ ਉਸ ਕਲਸ਼ ਨੂੰ ਬੜੇ ਪਿਆਰ ਨਾਲ ਛਾਤੀ ਨਾਲ ਲਾਇਆ। ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਵਹਿ ਤੁਰੇ, ਪਰ ਹੁਣ ਇਹ ਹੰਝੂ ਦੁੱਖ ਦੇ ਨਹੀਂ ਬਲਕਿ ਸ਼ੁਕਰਾਨੇ ਅਤੇ ਸਤਿਕਾਰ ਦੇ ਸਨ। ਉਹਨਾਂ ਨੇ ਰਣਵੀਰ ਵੱਲ ਦੇਖਿਆ ਅਤੇ ਇੱਕ ਅਜਿਹਾ ਫੈਸਲਾ ਲਿਆ ਜਿਸ ਨੇ ਉੱਥੇ ਮੌਜੂਦ ਹਰ ਇਨਸਾਨ ਦਾ ਸਿਰ ਫਖਰ ਦੇ ਨਾਲ ਉੱਚਾ ਕਰ ਦਿੱਤਾ। ਕਰਨੈਲ ਨੇ ਕਿਹਾ, ਪੁੱਤਰ ਰਣਵੀਰ, ਅੱਜ ਤੱਕ ਆਦਿੱਤਿਆ ਸਿਰਫ ਤੇਰਾ ਦੋਸਤ ਸੀ, ਪਰ ਅੱਜ ਤੋਂ ਉਹ ਮੇਰਾ ਪੁੱਤਰ ਵੀ ਹੈ। ਉਸਨੇ ਤੇਰੀ ਜਗ੍ਹਾ ਲੈ ਕੇ ਸਿਰਫ ਜਹਾਜ਼ ਨਹੀਂ ਉਡਾਇਆ, ਉਸਨੇ ਤੇਰੀ ਮੌਤ ਆਪਣੇ ਹਿੱਸੇ ਲੈ ਲਈ ਹੈ। ਅਸੀਂ ਉਸ ਦੀਆਂ ਅਸਥੀਆਂ ਵਾਪਸ ਨਹੀਂ ਭੇਜਾਂਗੇ, ਨਾ ਹੀ ਅਨਾਥਾਂ ਵਾਂਗ ਰੋਲਾਂਗੇ। ਅਸੀਂ ਉਸ ਦੀ ਆਤਮਿਕ ਸ਼ਾਂਤੀ ਦੇ ਲਈ ਅਰਦਾਸ ਖੁਦ ਕਰਾਂਗੇ। ਉਹ ਸ਼ਹੀਦ ਹੈ ਅਤੇ ਸ਼ਹੀਦਾਂ ਦਾ ਅਸਥਾਨ ਗੁਰੂ ਚਰਨਾਂ ਦੇ ਵਿੱਚ ਹੁੰਦਾ ਹੈ। ਉਸੇ ਸ਼ਾਮ ਜਦੋਂ ਸੂਰਜ ਗੋਦਾਵਰੀ ਨਦੀ ਦੇ ਪਾਣੀਆਂ ਵਿੱਚ ਡੁੱਬ ਰਿਹਾ ਸੀ, ਕਰਨੈਲ ਸਿੰਘ ਅਤੇ ਰਣਵੀਰ ਨੇ ਮਿਲ ਕੇ ਪੂਰੀ ਸਿੱਖ ਮਰਿਆਦਾ ਦੇ ਨਾਲ ਕੈਪਟਨ ਆਦਿੱਤਿਆ ਦੀਆਂ ਅਸਥੀਆਂ ਉੱਥੇ ਜਲ ਪ੍ਰਵਾਹ ਕੀਤੀਆਂ। ਰਣਵੀਰ ਨੇ ਨਦੀ ਦੇ ਕਿਨਾਰੇ ਖੜੇ ਹੋ ਕੇ ਹੰਝੂਆਂ ਭਰੀਆਂ ਅੱਖਾਂ ਨਾਲ ਇੱਕ ਸੈਲੂਟ ਮਾਰਿਆ, ਅਲਵਿਦਾ ਮੇਰੇ ਭਰਾ, ਤੂੰ ਆਪਣਾ ਵਾਅਦਾ ਨਿਭਾ ਦਿੱਤਾ ਹੈ, ਹੁਣ ਮੇਰੀ ਵਾਰੀ ਹੈ, ਤੇਰੇ ਮਾਪੇ ਹੁਣ ਇਕੱਲੇ ਨਹੀਂ ਰਹਿਣਗੇ। ਇਸ ਘਟਨਾ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ। ਅਗਲੇ ਦਿਨ ਜਦੋਂ ਰਣਵੀਰ ਆਪਣੇ ਮਾਪਿਆਂ ਨਾਲ ਵਾਪਸ ਮੁੰਬਈ ਪਹੁੰਚਿਆ ਤਾਂ ਉਹ ਸਭ ਤੋਂ ਪਹਿਲਾਂ ਆਪਣੇ ਘਰ ਨਹੀਂ ਸਗੋਂ ਆਦਿੱਤਿਆ ਦੇ ਘਰ ਗਿਆ। ਉੱਥੇ ਇੱਕ ਖਬਰ ਸੁਣ ਕੇ ਮਾਤਮ ਛਾਇਆ ਸੀ। ਆਦਿੱਤਿਆ ਦੀ ਬਜ਼ੁਰਗ ਮਾਂ ਦਰਵਾਜ਼ੇ ਤੇ ਬੈਠੀ ਸੀ। ਜਦੋਂ ਉਹਨਾਂ ਨੇ ਰਣਵੀਰ ਨੂੰ ਦੇਖਿਆ ਤਾਂ ਹੈਰਾਨ ਰਹਿ ਗਏ। ਰਣਵੀਰ ਨੇ ਜਾ ਕੇ ਉਹਨਾਂ ਦੇ ਪੈਰ ਫੜ ਲਏ। ਮਾਂ, ਆਦਿੱਤਿਆ ਤਾਂ ਚਲਾ ਗਿਆ ਹੈ, ਪਰ ਉਹ ਮੈਨੂੰ ਤੁਹਾਡੇ ਲਈ ਛੱਡ ਕੇ ਗਿਆ ਹੈ। ਅੱਜ ਤੋਂ ਮੈਂ ਵੀ ਤੁਹਾਡਾ ਪੁੱਤਰ ਹਾਂ। ਮੇਰੀ ਸਾਰੀ ਜ਼ਿੰਦਗੀ, ਮੇਰੇ ਹਰ ਸਾਹ ਹੁਣ ਤੁਹਾਡੀ ਸੇਵਾ ਲਈ ਹੈ। ਉਸ ਜਹਾਜ਼ ਹਾਦਸੇ ਦੇ ਵਿੱਚ ਪੰਜ ਲੋਕ ਮਾਰੇ ਗਏ ਸਨ, ਪਰ ਉਸ ਦਿਨ ਇੱਕ ਨਵਾਂ ਰਿਸ਼ਤਾ ਪੈਦਾ ਹੋਇਆ। ਰਣਵੀਰ ਨੇ ਸਾਰੀ ਉਮਰ ਆਦਿੱਤਿਆ ਦੇ ਪਰਿਵਾਰ ਦੀ ਦੇਖਭਾਲ ਕਰਨ ਦਾ ਫੈਸਲਾ ਲਿਆ। ਹਾਂਜੀ, ਇੱਕ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜ਼ਿੰਦਗੀ ਅਤੇ ਮੌਤ ਦੀ ਡੋਰ ਸਿਰਫ ਉਸ ਪਰਮਾਤਮਾ ਦੇ ਹੱਥ ਹੈ। ਜਦੋਂ ਉਹ ਬਚਾਉਣ ਤੇ ਆਉਂਦਾ ਹੈ ਨਾ, ਤਾਂ ਹਾਰਟ ਅਟੈਕ ਵਰਗਾ ਦਰਦ ਵੀ ਜ਼ਿੰਦਗੀ ਬਚਾਉਣ ਦਾ ਬਹਾਨਾ ਬਣ ਜਾਂਦਾ ਹੈ ਅਤੇ ਜਦੋਂ ਕਿਸੇ ਦਾ ਵਕਤ ਆਉਂਦਾ ਹੈ ਨਾ, ਤਾਂ ਉਹ ਚਲਦੇ ਫਿਰਦੇ ਵੀ ਮੌਤ ਦੀ ਗੋਦ ਵਿੱਚ ਚਲਾ ਜਾਂਦਾ ਹੈ। ਅਤੇ ਸਭ ਤੋਂ ਵੱਡੀ ਗੱਲ, ਗੁਰੂ ਘਰ ਦੀ ਸੇਵਾ ਅਤੇ ਮਾਪਿਆਂ ਦੀ ਅਸੀਸ ਕਦੇ ਖਾਲੀ ਨਹੀਂ ਜਾਂਦੇ। ਸ਼ਾਇਦ ਰਣਵੀਰ ਦਾ ਉਸ ਨਾਂਦੇੜ ਜਾਣ ਦਾ ਫੈਸਲਾ ਜਿਸ ਨੇ ਉਸ ਨੂੰ ਦੁਬਾਰਾ ਪਰਿਵਾਰ ਨਾਲ ਮਿਲਾ ਦਿੱਤਾ। ਤੁਹਾਨੂੰ ਇਹ ਰੂਹ ਕੰਬਾਊ ਦਸਤਾਨ ਕਿਵੇਂ ਲੱਗੇ? ਕੀ ਤੁਸੀਂ ਮੰਨਦੇ ਹੋ ਜਿੱਥੇ ਸਾਇੰਸ ਖਤਮ ਹੁੰਦੀ ਹੈ, ਉੱਥੇ ਰੱਬ ਦੀ ਸ਼ਕਤੀ ਸ਼ੁਰੂ ਹੁੰਦੀ ਹੈ? ਜੇ ਇਸ ਕਹਾਣੀ ਨੇ ਤੁਹਾਡੇ ਦਿਲ ਨੂੰ ਛੂਹਿਆ ਹੈ ਤਾਂ ਕਮੈਂਟ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜੀ ਲਿਖਣਾ ਨਾ ਭੁੱਲਣਾ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਇਹ ਸੁਨੇਹਾ ਹਰ ਕਿਸੇ ਤੱਕ ਪਹੁੰਚ ਜਾਵੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਚੈਨਲ ਤੇ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ, ਗੱਜ ਕੇ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।